ਸ਼ਹਿਦ ਦੇ ਵੱਖ-ਵੱਖ ਬ੍ਰਾਂਡ ਤਾਂ ਤੁਸੀਂ ਵੇਖੇ ਹੋਣਗੇ, ਪਰ ਸ਼ਹਿਦ ਦੇ ਨਾਲ ਸੌਸਿਸ, ਜੈਮ ਇਹ ਪਹਿਲੀ ਵਾਰ ਸੁਣਿਆ ਹੋਵੇਗਾ। ਤੇ ਤੁਹਾਨੂੰ ਅਸੀਂ ਇੱਕ ਐਗਜ਼ੀਬਿਸ਼ਨ ਦੇ ਵਿੱਚ ਲਿਆਏ ਹਾਂ, ਜਿੱਥੇ ਕਿ ਇੱਕ ਸਟਾਲ ਲੱਗਿਆ ਹੋਇਆ ਹੈ, ਜਿੱਥੇ ਸ਼ਹਿਦ ਦੇ ਨਾਲ ਵੱਖ-ਵੱਖ ਚੀਜ਼ਾਂ ਬਣਾਈਆਂ ਹੋਈਆਂ ਨੇ। ਹਨੀ ਬੇਸਡ ਪ੍ਰੋਡਕਟਸ ਨੇ, ਜਿਸ ਦੇ ਵਿੱਚ ਸ਼ਹਿਦ ਦੇ ਨਾਲ ਬਣੀਆਂ ਹੋਈਆਂ ਸੌਸਸ ਨੇ, ਟਮਾਟਰਾਂ ਦੀ ਚਟਨੀ ਹੈ, ਇਸ ਦੇ ਨਾਲ ਹੀ ਹੋਰ ਵੀ ਬਹੁਤ ਕੁਝ ਚੀਜ਼ਾਂ ਨੇ। ਸ਼ਹਿਦ ਦੇ ਨਾਲ ਨਟਸ ਵਿੱਚ ਪਾਏ ਹੋਏ ਨੇ, ਜੈਮ ਬਣਾਈ ਹੋਈ ਹੈ, ਸਟ੍ਰਾਬੇਰੀ ਜੈਮ ਹੈ, ਪਾਈਨਐਪਲ ਜੈਮ ਹੈ, ਮਿਕਸ ਫਰੂਟ ਹੈ। ਤੇ ਇੱਕ ਹੋਰ ਖਾਸ ਚੀਜ਼ ਹੈ, ਹਨੀ ਦੇ ਨਾਲ ਹਨੀ ਬੇਸਡ ਇੱਕ ਪੀਨਟ ਬਟਰ ਬਣਾਇਆ ਹੋਇਆ। ਤੇ ਕੀ ਇਹ ਪ੍ਰੋਡਕਟਸ ਦੀ ਖਾਸੀਅਤ ਹੈ, ਕੀ ਹੈ ਸਾਰੀ ਚੀਜ਼, ਮੇਰੇ ਨਾਲ ਗੱਲਬਾਤ ਕਰਨ ਦੇ ਲਈ ਇਸ ਕੰਪਨੀ ਦੇ ਜਿਹੜੇ ਵਿਪਿਨ ਸ਼ੁਕਲਾ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹਨਾਂ ਪ੍ਰੋਡਕਟਸ ਦੀ ਕੀ ਖਾਸੀਅਤ ਹੈ, ਥੋੜੀ ਇਸ ਦੇ ਬਾਰੇ ਜਾਣਕਾਰੀ ਦਿਓ, ਕਿਉਂਕਿ ਹਨੀ ਦੇ ਬਹੁਤ ਵੱਖ-ਵੱਖ ਬ੍ਰਾਂਡਸ ਹੁੰਦੇ ਨੇ, ਉਹ ਸਿਰਫ ਹਨੀ ਦੀਆਂ ਹੀ ਵੈਰਾਈਟੀਜ਼ ਅਲੱਗ-ਅਲੱਗ ਹੁੰਦੀਆਂ ਨੇ, ਪਰ ਇਸ ਦੇ ਵਿੱਚ ਹਨੀ ਦੇ ਵੱਖ-ਵੱਖ ਪ੍ਰੋਡਕਟਸ ਨੇ, ਜੈਮ ਹੈ, ਸੌਸਸ ਨੇ। ਕਿਵੇਂ ਆਈਡੀਆ ਆਇਆ, ਕੀ ਇਹ ਪ੍ਰੋਡਕਟਸ ਨੇ?
ਇਹ ਮੈਮ ਅਮਰੀਕਨ ਕਨਸੈਪਟ ਹੈਗਾ ਮੇਨ। ਅਸੀਂ ਇਹ 32 ਕੰਟਰੀ ਨੂੰ ਐਕਸਪੋਰਟ ਕਰਦੇ ਆ ਰਹੇ ਹਾਂ ਹਨੀ। ਬੇਸਿਕਲੀ ਤੁਸੀਂ ਨਾਮ ਪੜ੍ਹਿਆ ਹੋਣਾ ਸਾਡਾ ਹਨੀ ਮੈਨ ਦੇ, ਠੀਕ ਹੈ। ਇਹ ਥਰਡ ਜਨਰੇਸ਼ਨ ਹੈ ਵਿਦ ਬੀਜ਼ ਦੇ ਨਾਲ। ਕੰਪਨੀ ਬਾਰੇ ਦੱਸਾਂ, 1980 ਤੋਂ ਹੈਗੀ ਆ ਹਨੀ ਦੇ ਬਿਜ਼ਨਸ 'ਚ ਤੇ 32 ਕੰਟਰੀ ਨੂੰ ਅਸੀਂ ਐਕਸਪੋਰਟ ਕਰਦੇ ਆ ਰਹੇ ਹਾਂ ਹਨੀ। ਸਾਡੇ 13 ਤਰ੍ਹਾਂ ਦੇ ਹਨੀ ਆਉਂਦੇ ਆ, ਤੁਸੀਂ ਦੇਖਿਆ ਹੋਣਾ, ਠੀਕ ਹੈ। ਆ ਜਿੱਦਾਂ ਹੁਣ ਇਹ ਬਲੈਕ ਫੋਰੈਸਟ ਹਨੀ ਹੈ ਸਾਡਾ ਤੇ ਇਹ ਸ਼ਿਵਾਲਿਕ ਰੇਂਜ ਤੋਂ ਪ੍ਰੋਵਾਈਡ ਹੁੰਦਾ ਹੈ। ਸਾਡੇ ਅਲੱਗ-ਅਲੱਗ ਫਾਰਮਸ ਨੇ, ਠੀਕ ਹੈ। ਕੁਛ ਫਾਰਮਿੰਗ ਕਰਦੇ ਹਾਂ ਅਸੀਂ, ਅਲੱਗ-ਅਲੱਗ ਮੈਨੂਫੈਕਚਰਿੰਗ ਕਰਦੇ ਆ, ਉੱਥੇ ਦੇ ਹੈਗੇ ਆ ਬ੍ਰਾਂਡ, ਠੀਕ ਹੈ। ਹੁਣ ਆਹ ਦੇਖ ਲਓ ਤੁਸੀਂ, ਜਿੱਦਾਂ ਵਾਈਲਡ ਫਲਾਵਰ ਹੈ, ਇਹ ਜੰਗਲੀ ਫਲਾਵਰਸ ਤੋਂ ਐਕਸਟ੍ਰੈਕਟਡ ਹੈਗਾ ਵਾ, ਠੀਕ ਹੈ। ਆ ਮਲਟੀ ਫਲਾਵਰ ਹੈਗਾ ਤੇ ਇਹ ਅਲੱਗ-ਅਲੱਗ ਫਲਾਵਰਸ ਤੋਂ ਐਕਸਟ੍ਰੈਕਟਡ ਹੈਗੀ ਆ। ਇਹ ਚੀਜ਼ਾਂ ਹੈਗੀਆਂ ਸਾਡੇ ਕੋਲ।
ਸਰ, ਹਨੀ ਦੇ ਬਹੁਤ ਵੱਖ-ਵੱਖ ਬ੍ਰਾਂਡਸ ਹੁੰਦੇ ਨੇ, ਹਰ ਕੋਈ ਦਾਅਵਾ ਕਰਦਾ ਕਿ ਸਾਡਾ ਸ਼ਹਿਦ ਵਧੀਆ, ਸਾਡਾ ਸ਼ਹਿਦ ਵਧੀਆ, ਤਾਂ ਕਿਵੇਂ ਕੁਆਲਿਟੀ ਕਿਵੇਂ ਰਿਕੋਗਨਾਈਜ਼ ਕਰਦੇ ਹੋ ਕਿ ਕੁਆਲਿਟੀ ਠੀਕ ਹੈ ਤੁਹਾਡੀ? ਕਿਵੇਂ ਤੁਹਾਡੇ ਵੱਲੋਂ ਕੀ ਦਾਅਵਾ ਹੈ?
ਕੁਆਲਿਟੀ ਵਾਈਜ਼ ਮੈਮ ਤੁਸੀਂ ਦੇਖਿਆ ਹੋਣਾ, ਕੋਈ ਕਿਸੇ ਕੋਲ ਵੀ ਤੁਹਾਡੇ ਕੋਲ 13 ਤਰ੍ਹਾਂ ਦੇ ਹਨੀ ਕਿਸੇ ਕੋਲ ਨਹੀਂ ਹੈਗੇ ਆ। ਔਰ ਹਨੀ ਬੇਸ ਸਾਡੀਆਂ ਮੇਨ ਕਨਸੈਪਟ ਇਹ ਹੈ, ਹਨੀ ਬੇਸ ਸੌਸਸ। ਅਸੀਂ ਹੈਲਥ ਐਂਡ ਵੈਲਨੈਸ ਲਈ ਪਰਫੈਕਟਲੀ ਹੈਗੇ ਆ। ਸੌਸਸ ਹੋ ਗਈਆਂ, ਜੈਮ ਦੇ ਤੁਸੀਂ ਦੇਖੋਗੇ 50% ਸ਼ੂਗਰ ਹੁੰਦੀ ਹੈ ਹਰ ਇੱਕ ਜੈਮ 'ਚ। ਉਹੀ ਜਗ੍ਹਾ 50% ਸਾਡਾ ਫਰੂਟ ਹੈ, 50% ਹਨੀ ਇਹ 'ਚ ਪਾਇਆ ਹੋਇਆ ਵਾ, ਠੀਕ ਹੈ।
ਕਿਹੜੀ ਕਿਹੜੀ ਜੈਮਸ ਹੈਗੀਆਂ ਨੇ, ਪਹਿਲਾਂ ਉਹ ਦੱਸੋ, ਤੇ ਕਿੰਨੀ ਕੁ ਲਾਈਕਿੰਗ ਹੈ, ਕਿੰਨੇ ਬੱਚੇ ਪਸੰਦ ਕਰ ਰਹੇ ਇਸ ਚੀਜ਼ ਨੂੰ?
ਸਾਡੇ ਕੋਲ 4 ਟਾਈਪਸ ਦੀਆਂ ਜੈਮ ਹੈਗੀਆਂ। ਸਟ੍ਰਾਬੇਰੀ ਜੈਮ ਹੈਗੀ, ਮਿਕਸ ਫਰੂਟ ਹੈਗੀ ਆ, ਔਰੇਂਜ ਮਾਲਵੇਡ ਆ ਤੇ ਪਾਈਨਐਪਲ ਜੈਮ ਹੈਗੀ ਆ, ਠੀਕ ਹੈ। ਬੱਚੇ ਤੇ ਹੈਲਥ ਵਾਸਤੇ ਬਹੁਤ ਪਰਫੈਕਟਲੀ ਹੈਗੀ ਆ। ਲੋਕੀ ਖਾਣ ਪੀਣ ਲਈ ਕਹਿੰਦੇ ਆ ਕਿ ਸਾਨੂੰ ਸਵੀਟਨੈਸ ਚਾਹੀਦੀ ਹੈ, ਲੇਕਿਨ ਸਾਨੂੰ ਸ਼ੂਗਰ ਤੋਂ ਐਲਰਜੀ ਹੈ, ਮੰਨ ਕੇ ਚਲੋ, ਕਿਉਂਕਿ ਹੈਲਥ ਕੌਨਸ਼ੀਅਸ ਹੈਗੇ ਅੱਜ ਕੱਲ੍ਹ ਲੋਕ, ਉਹਦੇ ਕਰਕੇ। ਬਾਕੀ ਤੁਸੀਂ ਦੇਖੋਗੇ ਪੀਨਟਸ ਬਟਰ ਅਸੀਂ ਕੱਢੇ ਆ, ਉਹ ਵੀ ਹਨੀ ਬੇਸਡ ਹੈਗੇ ਆ।
ਸਰ, ਇੱਕ ਹੋਰ ਖਾਸੀਅਤ ਜਿੱਦਾਂ ਤੁਸੀਂ ਆਪਣੇ ਪ੍ਰੋਡਕਟ ਦੀ ਦੱਸੀ ਕਿ ਪੀਨਟ ਬਟਰ ਹੈ, ਪੀਨਟ ਬਟਰ ਜੇ ਆਪਾਂ ਗੱਲ ਕਰੀਏ ਤਾਂ ਜ਼ਿਆਦਾਤਰ ਨਮਕੀਨ ਹੁੰਦਾ ਹੈ, ਇਸ ਦੇ ਵਿੱਚ ਤੁਸੀਂ ਥੋੜਾ ਹਨੀ ਦਾ ਵੀ ਐਕਸਟ੍ਰੈਕਟ ਪਾਇਆ ਹੋਇਆ, ਤਾਂ ਹਨੀ ਦੇ ਵਿੱਚ ਥੋੜੀ ਮਿੱਠਾ ਵੀ ਉਸ ਦੇ ਵਿੱਚ ਆ ਰਿਹਾ ਹੋਵੇਗਾ।
ਪੀਨਟਸ ਬਟਰ ਤੇ ਮੈਮ ਜਿਹੜਾ ਤੁਸੀਂ ਕਹਿ ਰਹੇ ਹੋ ਨਮਕੀਨ ਹੁੰਦਾ, ਨਮਕੀਨ ਨਹੀਂ ਹੁੰਦਾ, ਪੀਨਟਸ ਬਟਰ ਕੌੜਾ ਹੁੰਦਾ ਹੈ, ਠੀਕ ਹੈ। ਬਾਹਰਲੇ ਤੁਸੀਂ ਦੇਖੋਗੇ ਲੋਕੀ ਪੀਨਟਸ ਬਟਰ ਖਾਂਦੇ ਆ, ਉੱਥੇ ਕੜਵਾਪਨ ਹੁੰਦਾ, ਔਰ ਇੱਥੇ ਪੰਜਾਬ 'ਚ ਲੋਕੀ ਕਹਿੰਦੇ ਆ ਕਿ ਸਾਨੂੰ ਕੜਵਾ ਚੀਜ਼ ਨਹੀਂ ਚਾਹੀਦੀ। ਉਹਦੇ ਸਵੀਟਨੈਸ ਲਈ ਅਸੀਂ ਇਹ 'ਚ ਹਨੀ ਯੂਜ਼ ਕੀਤਾ ਹੈ। ਜੋ ਕਈ ਕੰਪਨੀ ਹੈਗੀ ਆ, ਉਹ ਸ਼ੂਗਰ ਯੂਜ਼ ਕਰਦੇ ਆ ਔਰ ਉਹ ਆਪਣੇ ਹੈਲਥ ਨੂੰ ਹਾਰਮ ਕਰਦਾ ਵਾ। ਉਹੀ ਜਗ੍ਹਾ 'ਤੇ ਅਸੀਂ ਹਨੀ ਯੂਜ਼ ਕੀਤਾ। ਸਾਡੇ ਸਾਰੇ ਪ੍ਰੋਡਕਟਸ ਦੇ ਵਿੱਚ ਤੁਸੀਂ ਹਨੀ ਯੂਜ਼ ਦੇਖੋਗੇ ਔਰ ਪਾਓਗੇ।
ਹਾਂ।
ਸਰ, ਮੈਂ ਚਾਹੁੰਦੀ ਹਾਂ ਕਿ ਇੱਕ ਵਾਰ ਸੌਸਸ ਵਾਲੇ ਸੈਕਸ਼ਨ ਵੱਲ ਵੀ ਜਾਇਆ ਜਾਵੇ, ਉਧਰ ਵੀ ਦੇਖੀਏ ਕਿ ਕੀ ਕੁਝ ਚੀਜ਼ਾਂ ਨੇ, ਸੌਸਸ ਦੇ ਵਿੱਚ ਕਿਵੇਂ ਹਨੀ ਐਡ ਕੀਤਾ ਹੋਇਆ ਹੈ।
ਹਾਂ, ਜਿੱਦਾਂ ਸਵੀਟਨੈਸ ਲਈ ਤੁਸੀਂ ਦੇਖਦੇ ਹੋ ਕਿ ਸ਼ੂਗਰ ਪਾਈ ਜਾਂਦੀ ਹੈ ਸੌਸਸ ਦੇ ਵਿੱਚ, ਠੀਕ ਹੈ। ਹੁਣ ਆ ਜਦੋਂ ਮਗਜ਼ ਹੈਗੀ ਆ ਤੇ ਕੁਆਂਟੀਟੀ ਦੇਖੋ, ਮਗਜ਼ ਦੀ ਵੀ ਦੇਖੋ ਤੇ ਸੌਸਸ ਦੇ ਵਿੱਚ ਤੁਸੀਂ ਟੇਸਟ ਕਰੋਗੇ ਨਾ, ਲੋਕੀ ਅੱਜ ਕੱਲ੍ਹ ਫੀਡਬੈਕ ਸਾਡਾ ਇੰਨਾ ਪਰਫੈਕਟਲੀ ਆਂਦਾ ਵਾ ਕਿ ਲੋਕੀ ਕਿ ਕਲੌਂਜੀ ਸੌਸ ਹੋ ਗਈ, ਮਗਜ਼ ਹੋ ਗਈ, ਇਹ ਲੋਕੀ ਐਡਵਾਈਜ਼ ਹੀ ਕਰਦੇ ਆ ਕਿ ਹਾਂ, ਲੈ ਕੇ ਜਾਣੀ ਆ ਅਸੀਂ। ਹੁਣ ਇੱਥੇ ਐਗਜੀਬਿਸ਼ਨ ਤੇ ਤੁਸੀਂ ਦੇਖੋਗੇ, ਕੱਲ ਸਾਡੇ ਕੋਲ ਕਸਟਮਰ ਆਏ ਨੇ, ਉਹ ਲੈ ਕੇ ਗਏ ਨੇ ਤੇ ਉਹਨਾਂ ਨੇ ਆਪਣੇ ਦੋ ਤਿੰਨ ਬੰਦੇ ਇਦਾਂ ਭੇਜੇ ਕਿ ਇਹ ਸਾਨੂੰ ਦੋ, ਸਾਡੇ ਰਿਲੇਟਿਵ ਲੈ ਕੇ ਗਏ, ਉਹਨਾਂ ਨੇ ਖੁਦ ਕਾਲ ਆਈ ਹੈ ਸਾਨੂੰ ਇਹ ਚੀਜ਼ ਲਈ। ਔਰ ਇਹ ਕਲੌਂਜੀ ਸੌਸ ਹੋ ਗਈ ਸਾਡੀ, ਇਹ ਪਰਫੈਕਟਲੀ ਇਦਾਂ ਤੁਸੀਂ ਮਾਰਨਿੰਗ 'ਚ ਪਰੌਂਠੇ ਵਗੈਰਾ ਯੂਜ਼ ਕਰਨੇ ਆ, ਉਹਦੇ ਲਈ ਵੀ ਲੈ ਸਕਦੇ ਹੋ ਤੁਸੀਂ। ਆ ਜਿਹੜੇ ਮਗਜ ਹੈ, ਇਹ ਸੈਂਡਵਿਚ ਵਗੈਰਾ 'ਚ ਵੀ ਲਗਾ ਕੇ ਖਾ ਸਕਦੇ ਹੋ। ਔਰ ਟੋਮੈਟੋ ਕੈਚਅਪ ਹੈ ਸਾਡੀ, ਇਹ ਮੈਗੀ ਵਗੈਰਾ 'ਚ ਤੁਸੀਂ ਯੂਜ਼ ਕਰ ਸਕਦੇ ਹੋ, ਹਨੀ ਬੇਸਡ ਹੈਗੀ ਹੈ। ਜਾਂ ਸ਼ੂਗਰ ਵਾਲੀ ਹੁੰਦੀ ਹੈ, ਉਹੀ ਜਗ੍ਹਾ ਤੇ ਅਸੀਂ ਹਨੀ ਯੂਜ਼ ਕੀਤਾ ਹੈ ਇਹ 'ਚ। ਹੈਲਥ ਐਂਡ ਵੈਲਨੈਸ ਲਈ ਪਰਫੈਕਟਲੀ ਹੈਗਾ ਵਾ। ਬਾਰਬੀਕਿਊ ਸੌਸ ਹੈਗੀ ਆ ਸਾਡੀ, ਠੀਕ ਹੈ। ਆ ਸਵੀਟ ਚਿੱਲੀ ਹੈ, ਇਹ 'ਚ ਵੀ ਹਨੀ ਬੇਸਡ ਹੈਗਾ। ਆ ਸਵੀਟ ਚਿੱਲੀ, ਇਹ ਹਨੀ ਬੇਸਡ ਹੈਗੀ ਆ ਸਾਡੀ। ਬਾਕੀ ਸਾਡੇ ਆਲਮੰਡਸ ਆ ਜਾਂਦੇ ਆ, ਨਟਸ ਡਿਪਰ, ਉਹ ਵੀ ਹੈਗੀ ਹੈ। ਹਾਂਜੀ।
ਸਰ, ਤੁਸੀਂ ਸਾਨੂੰ ਸਾਰੇ ਆਪਣੇ ਪ੍ਰੋਡਕਟਸ ਦੇ ਬਾਰੇ ਜਾਣਕਾਰੀ ਦਿੱਤੀ ਹੈ। ਹੁਣ ਤੁਸੀਂ ਸਾਨੂੰ ਇਹ ਦੱਸੋ ਕਿ ਕਿਵੇਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਕੋਈ, ਜੇਕਰ ਕਿਸੇ ਨੇ ਕੁਝ ਲੈਣਾ ਤਾਂ ਤੁਹਾਡਾ ਸਟੋਰ ਕਿੱਥੇ ਹੈ ਤੇ ਕੰਟੈਕਟ ਕਿੱਥੇ ਹੋਏਗਾ?
ਬੇਸਿਕਲੀ ਅਸੀਂ A1 class counter 'ਚ jalandhar 'ਚ, ਲੁਧਿਆਣਾ 'ਚ ਅਵੇਲੇਬਲ ਹੈਗੇ ਆ। ਬਾਕੀ ਤੁਸੀਂ ਆਨਲਾਈਨ ਵੀ ਦੇਖ ਸਕਦੇ ਹੋ, ਤੁਸੀਂ ਮੀਸ਼ੋ, Amazon, Flipkart 'ਤੇ ਆ ਸਾਡੇ ਸਕੈਨਰ ਹੈਗੇ ਆ ਔਰ www.honeymanstore.com ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਹੈਲਪਲਾਈਨ ਨੰਬਰ ਵੀ ਦਿੱਤਾ ਹੈ, ਤੁਸੀਂ ਇੱਥੇ ਕਾਲ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਤੇ ਪਰਚੇਸ ਕਰ ਸਕਦੇ ਹੋ। Okay, thank you.
ਤੇ ਮੇਰੇ ਨਾਲ ਹਨੀਮੈਨ ਤੋਂ ਵਿਪਿਨ ਸ਼ੁਕਲਾ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਵਾਈ ਹੈ। ਤੇ ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਹਨੀ ਦੀਆਂ ਹੀ, ਸ਼ਹਿਦ ਤੋਂ ਹੀ ਵੱਖ-ਵੱਖ ਪ੍ਰੋਡਕਟਸ ਇਹਨਾਂ ਦੇ ਵੱਲੋਂ ਤਿਆਰ ਕੀਤੇ ਹੋਏ ਨੇ। ਕੋਈ ਜੈਮ ਹੈ, ਕੋਈ ਸੌਸ ਹੈ, ਅਲੱਗ-ਅਲੱਗ ਤਰੀਕੇ ਦੀਆਂ ਇਹਨਾਂ ਦੇ ਵੱਲੋਂ ਚੀਜ਼ਾਂ ਜਿਹੜੀਆਂ ਨੇ ਹਨੀ ਤੋਂ ਤਿਆਰ ਕੀਤੀਆਂ ਹੋਈਆਂ ਨੇ। ਕੈਮਰਾਮੈਨ ਤਰੁਣ ਦੇ ਨਾਲ ਅੰਸ਼ ਚੱਢਾ, punjab bulletin, jalandhar.